ਲਓ ਜੀ ਆਇਆਂ ਨੂੰ, welcome back. ਕਿੱਦਾਂ ਜੀ ਸਾਰੇ, ਠੀਕ ਠਾਕ? ਤੇ ਉਸਤਾਦ ਜੀ?
ਜੀ ਜੀ।
ਬੁਗੜੀ।
ਬੁਗੜੀ ਉਸਤਾਦ ਜੀ, ਚੱਸ ਕਰਾ ਤੀ ਬੁਗੜੀ ਉਹਨੇ, ਸਹੀ ਬੁਗੜੀ ਦੀ ਕਲਾਸ ਲਈ।
ਆਪਾਂ ਸਭ ਤੋਂ ਪਹਿਲੇ ਇੱਕ ਵੀਡੀਓ ਵੇਖਨੇ ਆ ਉਹਨਾਂ ਦੀ, ਆਪਣਾ ਪੰਜਾਬੀ ਮੁੰਡਾ, ਕੀ ਨਾਂ ਸੀ?
Comedy boy, comedy boy.
ਮਜ਼ਾਹੀਆ ਮੁੰਡਾ।
ਕਾਮੇਡੀ ਬੁਆਏ। ਚਲੋ ਵੇਖੀਏ ਫਿਰ।
ਉਹਦੇ ਚੈਨਲ ਦਾ ਨਾਮ ਕਿੱਡਾ ਜ਼ਬਰਦਸਤ ਹੈ।
ਕਾਮੇਡੀ ਬੁਆਏ, ਹਾਂ ਸਹੀ ਹੈ, ਹਾਲਾਂਕਿ ਕਾਮੇਡੀ ਹੈ, ਹੈ ਤੇ ਕਾਮੇਡੀ।
ਮਖੌਲ।
ਮਖੌਲ।
ਮਖੌਲੀਆ ਮੁੰਡਾ।
ਇਹ ਵੀਡੀਓ ਜੀ ਅੱਜ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ। ਤੇ ਅੱਜ ਆਪਾਂ ਕਰਨ ਲੱਗੇ ਆਂ ਬੁਗੜੀਆਂ ਦੀ ਕੁੱਤੇ ਖਾਣੀ, ਤੇ ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆਂ ਸਟਾਰਟ।
ਅਭੀ ਮਜ਼ਾ ਆਏਗਾ ਨਾ ਭਿੜੂ।
ਬਸ ਸੁਖਮਣੀ ਅੜੀਏ।
ਹਾਂਜੀ, ਬਿਮਾਰ ਹੋ ਗਏ?
ਤੇਰੇ ਦੁੱਖ ਮੈਂ ਚੱਕੂੰਗਾ।
ਆਹ ਦੇਖ ਲਓ, ਬੁਗੜੀ ਬਿਮਾਰ ਹੋ ਗਏ। ਉਹ ਨਹੀਂ ਪਤੰਦਰਾ, ਉਹ ਇੱਥੇ ਯੋਗਾ ਕਰਨ ਆਈ ਆ। ਓ ਯਾਰ, ਇੰਨਾ ਇਹ ਬੇਸ਼ਰਮ ਬੰਦਾ ਨਾ, ਉਹ ਇਹ ਸਾਲੇ ਨੇ ਪਹਿਲੇ ਮਹੀਨੇ ਤੋਂ ਲੈ ਕੇ ਨੌਵੇਂ ਮਹੀਨੇ ਤੱਕ ਬੁਗੜੀ ਦੇ ਢਿੱਡ ਦੀਆਂ ਵੀਡੀਓ ਬਣਾ ਬਣਾ ਕੇ ਸਾਰੇ ਇੰਸਟਾਗ੍ਰਾਮ ਭਰ ਤੀ ਆ। ਉਹ ਵੈਸੇ ਯਾਰ, ਜਿੰਨਾ ਇਹ ਬੇਸ਼ਰਮ ਬੰਦਾ ਨਾ, ਮੈਨੂੰ ਲੱਗਦਾ ਬੁਗੜੀ ਦੀ ਡਿਲੀਵਰੀ ਹੁੰਦੀ ਦੀ ਵੀਡੀਓ ਵੀ ਬਣਾਊਗਾ।
ਸ਼ਦਾਈ ਮੈਨੂੰ ਕਹਿੰਦਾ, ਕਰਵਾ ਚੌਥ ਤੇ ਭੁੱਖੀ ਰਹਿ ਲੇਂਗੀ, ਪੂਰਾ ਦਿਨ ਭੁੱਖ ਸਹਿ ਲੇਂਗੀ? ਉਹ ਮੈਂ ਕਿਹਾ, ਸ਼ਦਾਈਆ, ਤੇਰੇ ਵਾਸਤੇ ਪੂਰੀ ਉਮਰ ਭੁੱਖੀ ਰਹਿ ਲਾਂ, ਇੱਕ ਦਿਨ ਕੀ ਚੀਜ਼ ਆ?
ਪੂਰੀ ਉਮਰ ਭੁੱਖੀ ਰਹਿ ਲਾ। ਓਏ ਕਮਲੀਏ, ਸਾਰਾ ਦਿਨ ਤਾਂ ਤੂੰ ਅਮਰੀਕਨ ਗਾਂ ਤਰ੍ਹਾਂ ਚਰਦੀ ਰਹਿੰਦੀ ਐ, ਹੈਂ? ਇੱਕ ਮਿੰਟ ਜੇ ਨਾ ਖਾਵੇਂ, ਤੇਰੀ ਜੀਭ ਤਾਲੂਏ ਨਾਲ ਲੱਗ ਜਾਂਦੀ ਐ। ਓ ਯਾਰ ਸੱਚੀ, ਇਹ ਬੁਗੜੀਆਂ ਨੇ ਬੜਾ ਲਹੂ ਪੀ ਰੱਖਿਆ। ਓਏ ਇਹ ਕੱਲੀ ਨਹੀਂ ਹੈਗੀ, ਇਹਦੇ ਨਾਲ ਦੀ ਇੱਕ ਹੋਰ ਵੀ ਇਹਦੀ ਭੈਣ, ਆਹ ਵੇਖੋ।
ਮੈਂ ਰਾਜਾ ਤਾਂ ਨਹੀਂ ਆ ਮਰ ਜਾਣੀਏ, ਤੈਨੂੰ ਰਾਣੀ ਰੱਖੂੰਗਾ ਬਣਾ ਕੇ।
ਆਹ ਦੇਖ ਲਓ, ਰਾਣੀ ਘੱਟ ਤੇ ਭਈਆ ਰਾਣੀ ਜ਼ਿਆਦਾ ਲੱਗਦੀ ਪਈ ਐ। ਓਏ ਪਤੰਦਰਾ, ਇਹਦੇ ਕੋਈ ਹੋਸ਼ ਹੂਸ਼ ਦੇ ਟੀਕੇ ਲਵਾਇਆ ਕਰ, ਕੋਈ ਸੁਰਤ ਆਵੇ ਇਹਨੂੰ। ਹਮੇਸ਼ਾ ਜੁੰਡੇ ਜਿਹੇ ਖਿਲਾਰੀ ਰੱਖਦੀ ਆ। ਵੈਸੇ ਨਾ ਯਾਰ, ਤੁਹਾਨੂੰ ਥੋੜ੍ਹੀ ਜਿਹੀ ਹੋਰ ਮਿਹਨਤ ਦੀ ਲੋੜ ਆ, ਇਸ ਤੋਂ ਬੇਕਾਰ ਵੀਡੀਓ ਵੀ ਬਣਾ ਸਕਦੇ ਹੋ ਤੁਸੀਂ।
ਜੱਗ ਜਿੱਤਿਆ ਜਿੱਤਿਆ ਲੱਗਣਾ ਏ।
ਓਏ ਕਿੱਧਰ ਮੱਥਾ ਮਾਰੀ ਜਾਂਦਾ ਪਤੰਦਰਾ, ਉਸਤਰਾ ਫੇਰ ਤੇ ਕੰਮ ਨਿਬੇੜ, ਜਿਵੇਂ ਚਿੜੀਆਂ ਦਾ ਆਲ੍ਹਣਾ ਹੀ ਬਣਿਆ ਪਿਆ।
ਫਿਰ ਉਹਦਾ
ਪੁੱਛਦਾ ਵੀ ਤੈਨੂੰ ਕਿੰਨਾ ਟਾਈਮ ਹੋ ਗਿਆ ਨਹਾਤੀ ਨੂੰ, ਅੱਗੋਂ ਕਹਿੰਦੀ 2 ਮਹੀਨੇ।
ਘਰ ਦਾ ਭੇਤੀ ਲੰਕਾ ਢਾਏ, ਤੇ ਜਿਹੜਾ ਸਾਡੇ ਦਿਲ ਨੂੰ ਨਹੀਂ ਭਾਉਂਦਾ, ਭੈਣੀ ਆਏ।
ਆਹ ਵੇਖ ਲਓ ਨਸ਼ੇੜੀਆਂ ਦੇ ਕੰਮ। ਉਹ ਵੀਡੀਓ 'ਚ ਗਾਲ ਕੱਢੀ ਜਾਂਦੇ ਆ ਤੇ ਇਹ ਵੀਡੀਓ ਦੋਵੇਂ ਵੀ ਬਣਾ ਸਕਦੇ ਸੀ, ਪਰ ਇਹਨਾਂ ਨੂੰ ਪਤਾ ਸਾਨੂੰ ਜਮੂਰਿਆਂ ਨੂੰ ਵੇਖਣਾ ਵੀ ਕਿਹਨੇ ਆ, ਨਾਲ ਜਨਾਨੀ ਬਹਾਵਾਂਗੇ ਤੇ ਫੇਰ ਹੀ ਤਾਂ ਵਿਊ ਆਣਗੇ। ਜਨਾਨੀ ਦਿਖਾਓ ਤੇ ਪੈਸਾ ਕਮਾਓ।
कौन है ये लोग? कहाँ से आते हैं ये?
ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਵੀ ਕਿਸੇ ਮੁੰਡੇ ਨੂੰ ਮੇਰੇ ਪਿੱਛੇ ਆਉਣ ਦੀ ਲੋੜ ਨਹੀਂ।
ਤੇ ਕਿਸੇ ਕੁੜੀ ਨੂੰ ਇਹਦੇ ਪਿੱਛੇ ਜਾਣ ਦੀ ਲੋੜ ਨਹੀਂ। ਮੈਂ ਇਹਦੀ ਆ ਤੇ ਮੇਰਾ ਹੈ।
ਓ ਯਾਰ, ਜੇ ਮੈਂ ਇਹ ਕੁੜੀ ਬਾਰੇ ਬੋਲਿਆ ਤਾਂ ਵਿਵਾਦ ਹੋ ਜਾਊਗਾ, ਇਸ ਲਈ ਮੈਂ ਤੁਹਾਨੂੰ ਲੋਕਾਂ ਦੇ ਕਮੈਂਟ ਹੀ ਪੜ੍ਹ ਕੇ ਸੁਣਾ ਦਿੰਦਾ। ਆਹ ਵੇਖੋ, ਮੈਨੂੰ ਮੇਰੇ ਘਰ ਦੇ ਬਾਹਰ ਕੱਢ ਦੇਣਗੇ ਜੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਤੂੰ ਇਹਦੇ ਮਗਰ ਗਿਆ। ਤੇ ਆਹ ਕੁੜੀ ਕਹਿੰਦੀ ਆ, ਇਹਦੇ ਮਗਰ ਵੀ ਜਾਂਦਾ ਕੋਈ? ਤੇ ਆਹ ਪਤੰਦਰ ਨੇ ਤਾਂ ਹੱਦ ਹੀ ਕਰਤੀ, ਕੋਈ ਨਹੀਂ ਆਉਂਦਾ ਤੁਹਾਡੇ ਮਗਰ ਕਾਲੀ ਮਾਤਾ ਜੀ।
ਡੈਡੀ ਮੈਨੂੰ ਹੁਣ ਕਹਿ ਦਿੰਦਾ, ਕਹਿੰਦਾ ਪੁੱਤ ਮੈਂ ਤਾਂ ਬਾਹਲਾ ਮਾਣ ਆ, ਕਹਿੰਦਾ ਮੇਰੀ ਇੱਜ਼ਤ ਖਰਾਬ ਨਾ ਕਰੀਂ। ਮੈਂ ਕਿਹਾ ਡੈਡੀ, ਮੈਂ ਤੁਹਾਡੀ ਇੱਜ਼ਤ ਕਦੇ ਨਹੀਂ ਖਰਾਬ ਕਰਦਾ ਮੈਂ।
ਹਾਂ, ਚੰਗੀ ਇੱਜ਼ਤ ਬਣਾਈ ਜਾਂਦੀ ਆ ਪਿਓ ਦੀ, ਵਿਆਹ ਤੋਂ ਪਹਿਲਾਂ ਹੀ ਬੁਆਏਫ੍ਰੈਂਡ ਬਣਾਈ ਫਿਰਦੀ ਆ। ਹੈਂ, ਉਹ ਇਹਦੀ ਤਾਂ ਉਹ ਗੱਲ ਆ, ਆਂਡਾ ਨਹੀਂ ਖਾਂਦੀ, ਮੁਰਗੀ ਖਾ ਲੈਂਦੀ ਆ।
कितने तेजस्वी लोग हैं हमारे पास, कितने शानदार विचार रखते हैं।
ਉਹ ਯਾਰ ਚੱਲ ਮੰਨਿਆ ਰੰਗ ਰੂਪ ਤਾਂ ਰੱਬ ਦੀ ਦੇਣ ਆ, ਉਹ ਇਹਦੀ ਆਵਾਜ਼ ਕਿਵੇਂ ਫਟੇ ਸਪੀਕਰ ਵਰਗੀ ਆ। ਉਹ ਯਾਰ ਇਹੋ ਜਿਹੀ ਸੇਮ ਆਵਾਜ਼ ਨਾ ਮੈਂ 20 ਸਾਲਾਂ ਤੋਂ ਸੁਣਦਾ ਆ ਰਿਹਾ। ਤੁਸੀਂ ਵੀ ਚੈੱਕ ਕਰਕੇ ਦੱਸੋ ਵੀ ਇਹੀ ਕੁੜੀ ਆ ਕਿ ਕੋਈ ਹੋਰ ਆ।
ਝੱਗ ਨਹੀਂ ਪਾਉਣੀ ਮੈਂ ਚਪੇੜਾਂ ਮਾਰਾਂ, ਮੂੰਹ ਤੇ ਰੱਖ ਕੇ ਕਰਦਾ ਕਿ ਬਾਂਦਰ ਮੂੰਹਾਂ ਜਿਹਾ।
ਉਹ ਜਿਹੜਾ ਸਾਲਗਿਰਹ ਤੇ
ये ऊपर वाले ने दुनिया देखने के लिए धरती पे भेजा है, लेकिन मैं सिर्फ तुम्हें ही देखना चाहता हूँ बाबू।
ਓਏ ਤੂੰ ਵੇਖ ਆਪਦੇ ਬਾਬੂ ਨੂੰ ਤੇ ਸਾਨੂੰ ਕਿਉਂ ਆਪਦਾ ਬੱਠਲ ਵਰਗਾ ਢਿੱਡ ਦਿਖਾਈ ਜਾਂਦੀ ਐ?
ਆ ਕੀ ਸੀਗਾ?
ਯਕੀਨ ਕਰ, ਹਾਰਟ ਅਟੈਕ ਹੀ ਨਹੀਂ ਆਇਆ ਸਿਰਫ।
ਬਾਕੀ ਛੱਡੋ, ਪਹਿਲੇ ਇਹ ਦੱਸੋ ਆ ਸੀਗਾ ਕੀ?
ਇਹ ਕਣਕ ਵਾਲਾ ਭੜੋਲਾ ਸੀ ਵੀਰੇ।
ਇਹ ਕਣਕ ਵਾਲਾ ਭੜੋਲਾ।
ਐਵੇਂ ਦੀਆਂ ਵੀ ਲੋਕੀ ਵੀਡੀਓ ਬਣਾ ਕੇ ਪਾਉਂਦੇ ਨੇ।
ਯਾਰ, ਆਹ ਕੀ ਸੀਗਾ?
ਉਸਤਾਦ ਜੀ, ਕਮ ਅਜ਼ ਕਮ ਕੋਈ 3 ਕੁ ਮਰਲੇ ਹੋਣੀ ਜਗ੍ਹਾ।
ਓ ਭੈਣ ਦੀ ਤੇਰੀ ਬਈ। ਉਹ ਤੂੰ ਤਾਂ ਪਲਾਟ ਲੈਣਾ। ਕਾਰਨਰ ਵਾਲਾ ਮੇਰੇ ਲਈ ਰੱਖ ਲਈ। ਕਾਰਨਰ ਵਾਲਾ ਪਲਾਟ।
ਬੱਚਾ ਹੀ ਕਾਰਨਰ ਵਾਲਾ ਹੁਣ ਉੱਥੇ।
ਜਿਹਨੂੰ ਦੋ ਸੜਕਾਂ ਲੱਗਦੀਆਂ ਨੇ।
ਕਮਰਸ਼ੀਅਲ ਏਰੀਆ ਹੈਗਾ, ਦੁਕਾਨ ਪਾ ਲਾ ਉੱਥੇ।
ਯਾਰ, ਤੋਬਾ,
ਕਰਿਆਨੇ ਦੀ ਦੁਕਾਨ ਖੋਲ ਲਾ ਯਾਰ। ਸ਼ਿਟ ਯਾਰ।
OMG।
ਦੇਖ ਲੈ ਚੌਧਰੀ।
ਯਾਰ, ਇੱਥੇ ਕਹਿਣਾ ਪੈਂਦਾ, कितने तेजस्वी लोग हैं ਯਾਰ।
ਨਹੀਂ ਨਹੀਂ, ਮੈਂ ਸਿਰਫ ਉਹਦੀ ਗੱਲ ਸੁਣਨੀ ਹੈ, ਮੈਂ ਇਹਨੂੰ ਨਹੀਂ ਵੇਖਣਾ। ਮੈਂ ਅਸਲ 'ਚ ਗੌਰ, ਤੁਸੀਂ ਗੌਰ ਕੀਤਾ।
ਗੌਰ ਕੀ ਕੀਤਾ?
ਅਚਾਨਕ ਨਜ਼ਰ ਪੈ ਗਈ ਆ, ਨਜ਼ਰ ਪਰੇ ਕਰ।
ਨਹੀਂ, ਮੂੰਹ ਪਰਾਂ ਕਿਉਂ ਕਰ ਲੈਣੇ ਜੇ ਤੁਸੀਂ?
ਭਾਈ, ਜਿੰਨਾ ਉਹਦਾ ਏਰੀਆ ਸੀਗਾ ਨਾ, ਨਜ਼ਰ ਪਰੇ ਕਰਦੇ ਕਰਦੇ ਵੀ ਟਾਈਮ ਲੱਗ ਗਿਆ।
ਤੁਸੀਂ ਰਿਕਾਰਡਿੰਗ ਸੀ ਤੇ ਮੈਂ ਕਹਿਣ ਡਿਆ ਤੁਸੀਂ ਮੂੰਹ ਪਰਾਂ ਨੂੰ ਕੀਤੇ ਨੇ। ਜੇ ਤੁਸੀਂ ਆਫ ਰਿਕਾਰਡਿੰਗ ਹੁੰਦੇ ਤਾਂ ਤੁਸੀਂ ਤਸੱਲੀ ਨਾਲ ਚੀਜ਼ਾਂ ਗਿਣਨੀਆਂ ਹਨ ਪਹਿਲੇ, ਨਾ ਗਿਣਦੇ, ਪੱਕੀ ਗੱਲ ਹੈ। ਓਏ ਹੋਏ, ਤੌਬਾ ਤੌਬਾ।
ਇਹ ਭਾਈ ਫੈਮਿਲੀ ਚੈਨਲ ਆ ਸਾਡਾ।
ਬਿਲਕੁਲ, ਲੇਕਿਨ ਇਹ ਗਲਤ ਹੈ ਯਾਰ।
ਉਹ ਇੱਕੋ ਬੰਦੇ ਦੀ ਸਾਰੀ ਫੈਮਿਲੀ ਸੀ।
ਇੱਕ
ਉਹ ਇੱਕੋ بندے دی پنج چھ بندیاں دی ਫੈਮਿਲੀ۔
ਯਾਰ ਉੱਤੇ ਨਾ ਮੈਂਸ਼ਨ ਕਰ ਦਿਓ ਆਪਣੇ ਭਰਾ, ਕਿਉਂਕਿ ਫੈਮਿਲੀ, ਆਪਣਾ ਚੈਨਲ ਫੈਮਿਲੀ ਹੈ ਔਰ ਉਹਦੇ ਵਿੱਚ ਨਾ ਕਿਉਂਕਿ ਭੈਣਾਂ ਵੀ ਆਪਣੀਆਂ ਵੇਖਦੀਆਂ ਨੇ ਉਧਰੋਂ, ਆਪਣੇ ਭਰਾ ਜਿਹੜੇ ਨੇ ਫੈਮਲੀਆਂ ਨਾਲ ਬਹਿ ਕੇ ਵੇਖਦੇ ਨੇ। ਵੀਡੀਓ ਦਾ ਥੰਬਨੇਲ ਤੇ ਲਿਖਦੇ, ਬਲਕਿ ਉਹਨਾਂ ਨੂੰ ਪਤਾ ਹੀ ਹੋਣਾ ਭਰਾਵਾਂ ਨੂੰ ਕਿ ਕਿਸ ਤਰ੍ਹਾਂ ਦੀ ਵੀਡੀਓ ਹੈ, ਆਲਰੇਡੀ ਉਹਨਾਂ ਨੂੰ ਪਤਾ ਹੋਣਾ ਇਸ ਚੀਜ਼ ਦਾ, ਲੇਕਿਨ ਫੇਰ ਵੀ ਮੈਂਸ਼ਨ ਕਰ ਦਿਓ।
ਕਰ ਦਾਂਗੇ ਥੋੜਾ ਜਿਹਾ ਕਿ ਲਾਸਟ 'ਚ ਥੋੜਾ ਜਿਹਾ ਅਡਲਟ ਸੀਨ ਆ, ਕਹਿ ਸਕਦੇ।
ਰੋਟੀ ਖਾਣ ਚੱਲ ਜਾਈਏ ਉਦੋਂ।
ਰੋਟੀ ਖਾਣ।
ਆਹੋ।
ਚਲੋ।
ਓ ਯਾਰ, ਕੀ ਹੈ ਯਾਰ?
ਤੂੰ ਫੇਰ ਪਿੱਛੇ ਕਾਹਤੋਂ ਕਰਕੇ?
ਮੈਂ ਅਸਲ 'ਚ ਵੇਖੀ ਨਹੀਂ ਗਿਆ, ਮੈਂ ਨਾ ਵੇਖਿਆ, ਮੈਂ ਪਲਾਟ ਕਿੱਧਰੋਂ ਲੈ, ਜਗ੍ਹਾ ਕਿੱਧਰੋਂ ਇਹਦੀ ਗੱਲ ਸੁਣਨੀ ਸੀ।
ਤੂੰ ਨਾ ਉਹਦੀ ਗੱਲ ਸੁਣ।
ਓਏ ਤੂੰ ਵੇਖ ਆਪਦੇ ਬਾਬੂ ਨੂੰ ਤੇ ਸਾਨੂੰ ਕਿਉਂ ਆਪਦਾ ਬੱਠਲ ਵਰਗਾ ਢਿੱਡ ਦਿਖਾਈ ਜਾਂਦੀ ਐ, ਜਿਵੇਂ ਲਮਕ ਕੇ ਧਰਤੀ ਨਾਲ ਹੀ ਲੱਗਿਆ ਪਿਆ। ਓਏ ਉੱਤੋਂ ਦੀ ਧੁੰਨੀ ਵੇਖੋ ਯਾਰ, ਉਹ ਧੁੰਨੀ ਆ ਕੇ ਕੋਈ ਵੱਡਾ ਹਾਲ ਆ, ਭਾਵੇਂ ਦੀ ਮੀਂਹ ਕਣੀ ਚ ਨਾ ਪਸ਼ੂ ਅੰਦਰ ਬੰਦ ਹੋ।
ਇਹਨੇ ਧੁੰਨੀ ਵੀ ਵੇਖ ਲਈ ਉਹ।
ਉਹ ਭਾਈ ਨੇ ਬਹੁਤ ਹੀ ਗਹਿਰਾਈ 'ਚ ਗਿਆ ਹੋਇਆ ਇਹ ਬੰਦਾ।
ਇਹਨੂੰ ਨਾ ਬਾਅਦ ਚ ਮੈਂ ਤਸੱਲੀ ਨਾਲ ਦਾ
ਹਾਂ, ਤਸੱਲੀ ਨਾਲ ਵੇਖੇਗਾ ਅਲਟਰਾਸਾਊਂਡ। ਡਾਕਟਰ ਸਜਾਦ ਆ ਨਾ ਜਿਹੜਾ।
ਓਏ ਯਾਰ, ਕੀ ਹੈ ਯਾਰ?
ਇੱਥੇ ਮੈਂ ਐਨਾਲਾਈਜ਼ ਕਰਾਂਗਾ ਬਾਅਦ ਚੋਂ।
ਹਾਏ ਹਾਏ ਹਾਏ।
Shit bro.
OMG। ਨਹੀਂ ਯਾਰ, ਮਾੜੀ ਗੱਲ ਹੈ ਵੈਸੇ।
ਹੈਂ?
ਸਿਰਫ ਮਾੜੀ ਗੱਲ ਹੈ।
ਵਿਖਾਣਾ ਹੀ ਆ ਇਦਾਂ ਦੇਖ ਕੇ ਇਦਾਂ ਕਹਿਣਾ।
ਨਹੀਂ, ਉਹਨਾਂ ਨੇ ਕੰਟੈਂਟ ਬਣਾਇਆ, ਤੁਸੀਂ ਵੇਖਿਆ ਹੀ ਨਹੀਂ, ਇਹ ਮਾੜੀ ਗੱਲ ਹੈ।
ਯਾਰ, ਅਸੀਂ ਕੀ ਦੇਖਣਾ ਅਸੀਂ ਕਿਉਂ ਦੇਖੀਏ?
ਅਸੀਂ ਭੈਣ ਵੇਖ ਲਿਆ ਸੀ।
ਨਹੀਂ, ਅਸੀਂ ਦੇਖਿਆ ਸੀਗਾ, ਨਜ਼ਰ ਪਈ ਸੀ, ਪਰ ਸਾਡੇ ਕੋਲ ਬਰਦਾਸ਼ਤ ਨਹੀਂ ਹੋਇਆ, ਇਸ ਕਰਕੇ ਅਸੀਂ ਮੂੰਹ ਪਰੇ ਕਰ ਲਿਆ।
ਓਏ ਹੋਏ।
ਉਹ ਉਧਰ ਬੰਦਾ ਗੱਡੀ ਖੜੀ ਕਰ ਦੇ, ਇਹ ਸਾਈਡ ਤੇ ਦਰਵਾਜ਼ਾ ਲਾਏ, ਬੂਹਾ ਲਾ ਕੇ।
ਉਹ ਆਪਣੀ ਯਾਦਦਾਸ਼ਤ ਖੋ ਬੈਠਾ।
ਉਹ ਉਸ ਏਰੀਏ ਦਾ ਸੋਚ ਕੇ ਪਲਾਨ ਬਣਾ ਰਿਹਾ ਵਾ ਕਿ ਮੈਂ ਆਪਣਾ ਮਕਾਨ ਕਿਵੇਂ ਕਿਵੇਂ ਬਣਾਵਾਂ।
ਤੇ ਉਹ ਜਿੱਧਰ ਟਿੱਬੇ ਨੇ, ਟਿੱਬੇ ਨੇ। ਚਲੋ ਆਪਾਂ ਯਾਰ ਅਗਲੇ ਵੀਡੀਓ 'ਚ ਹੀ ਆਉਨੇ ਆ। ਆਹ ਵੇਖੋ ਯਾਰ, ਆਹ ਵੇਖੋ ਕੀ, ਅਰੇ ਯਾਰ ਪਤਾ ਨਹੀਂ।
ਰੱਖਿਓ ਇਹਦਾ ਖਿਆਲ।
ਕਿਹਦਾ? ਉਹਦਾ ਉਹਨੂੰ ਰੱਖਣਾ ਹੀ ਪੈਣਾ ਭਾਈ, ਉਹਨਾਂ ਦਾ ਰੱਖਣਾ ਹੀ ਪੈਣਾ।
ਭਾਈ, ਕਾਮੇਡੀ ਭਾਈ।
ਲੇਕਿਨ ਕਾਮੇਡੀ ਦੀ ਹੱਦ ਤੱਕ ਠੀਕ ਹੈ ਯਾਰ। ਇਹ ਵੇਖੋ ਨਾ ਕਿ ਲੋਕ ਜਿਹੜੇ ਨੇ, ਅਗਰ ਉਹ ਇਸ ਤਰ੍ਹਾਂ ਵਾ ਆ ਰਹੇ ਨੇ ਤੇ ਉਹ ਲੋਕੀ ਵਿਊ ਦੇ ਰਹੇ ਨੇ ਤੇ ਉਹ ਕਰ ਰਹੇ ਨੇ ਨਾ।
ਭਾਈ ਦੇਖੋ, ਪ੍ਰਮੋਟ ਤੇ ਹੋ ਰਹੀ ਨਾ, ਵਲਗੈਰਿਟੀ ਪ੍ਰਮੋਟ ਹੋ ਰਹੀ ਆ, ਬੰਦੇ ਵਿਊ ਦੇ ਰਹੇ ਆ, ਉਹਨੂੰ ਦੇਖਦੇ ਪਏ ਆ।
ਯਾਰ ਉਹ ਵਲਗੈਰਿਟੀ ਨਹੀਂ ਹੈਗੀ, ਉਹ ਇੱਕ ਹੋਰ ਹੀ ਚੀਜ਼।
ਅੱਛਾ, ਕਈ ਬੰਦੇ, ਸਜਾਦ ਭਾਈ, ਤੁਹਾਨੂੰ ਇੱਕ ਗੱਲ ਦੱਸਾਂ, ਕਈ ਬੰਦੇ ਨੂੰ ਉਸ ਵੀਡੀਓ ਨੂੰ ਲਾਈਕ ਵੀ ਕਰਕੇ ਜਾਂਦੇ ਹੋਣਗੇ।
ਓਹੋ, ਮੈਂ ਵੈਸੇ ਕਿਉਂਕਿ ਸਾਡੇ ਕੋਲ ਪਤਾ ਨਹੀਂ ਕਿਹੜੇ ਕਾਹਦੇ ਤੇ ਕਿਹੜਾ ਸ਼ਾਰਟ ਪਲੇਟਫਾਰਮ ਇੰਡੀਆ 'ਚ ਚੱਲਦਾ, ਮੇਰਾ ਮੋਜ ਸ਼ਾਇਦ ਚੱਲਦਾ, ਮੋਜ ਦੇ ਨਾਂ ਤੋਂ ਕੋਈ, ਕਿਉਂਕਿ ਟਿਕਟੋਕ ਤੇ ਬੈਨ ਹੈ ਉੱਥੇ। ਬਾਕੀ ਕਿਹੜੇ ਪਲੇਟਫਾਰਮ ਤੇ ਆਉਂਦੇ ਨੇ ਉੱਥੇ? ਆਪਣੇ ਤੇ ਜ਼ਿਆਦਾ ਟਿਕਟੋਕ ਹੈ ਨਾ ਇੱਥੇ।
ਉੱਥੇ ਇੰਸਟਾ ਤੇ ਰੀਲ, ਇੰਸਟਾ ਰੀਲ ਬਹੁਤ ਚੱਲ ਰਹੀਆਂ ਉੱਥੇ।
ਹਾਂ, ਇੰਸਟਾ ਰੀਲ ਵੀ।
ਇੰਸਟਾ ਰੀਲ ਜਿਹੜੀਆਂ ਹੈਗੀਆਂ ਨਾ, ਉਹ ਆਪਣੇ ਪਾਕਿਸਤਾਨ 'ਚ ਨਹੀਂ ਚੱਲ ਰਹੀਆਂ। ਉਹ ਜਿਹੜਾ ਇੰਸਟਾ ਦਾ ਉੱਥੇ ਪ੍ਰੋਗਰਾਮ ਚੱਲ ਰਿਹਾ ਨਾ, ਉਹ ਆਪਣੇ ਤੇ ਚੱਲਦਾ ਪਿਆ, ਲੇਕਿਨ ਉਹ ਬਹੁਤ ਜ਼ਿਆਦਾ ਵਲਗਰ ਆ।
IP ਦਾ ਫਰਕ ਹੁੰਦਾ ਹੈ ਨਾ। ਵੇਖੋ, ਅਸੀਂ ਪਾਕਿਸਤਾਨੀ IP ਤੋਂ ਵੇਖਣ ਡਏ ਆ ਨਾ, ਸਾਡੇ ਕੋਲ ਮੋਸਟਲੀ ਪਾਕਿਸਤਾਨੀ ਕਮਿਊਨਿਟੀ ਦੇ ਹੀ ਆਉਣੇ ਨੇ ਵੀਡੀਓ।
ਜਾਂ ਯੂਰਪ ਦੇ ਆ ਜਾਣਗੇ।
ਹਾਂ, ਮਤਲਬ ਜਿਹੜਾ ਤੁਸੀਂ ਜ਼ਿਆਦਾ ਵਿਊ ਵਾਚ ਕਰਦੇ ਹੋ ਨਾ, ਉਸ ਤੋਂ ਰਿਲੇਟਡ ਆ ਜਾਂਦਾ।
ਉਹ ਆ ਜਾਂਦਾ।
ਉਧਰ ਜਿਹੜੇ ਨੇ ਉਹ ਫਿਰ ਉਹ ਨਾਲੇ ਤੁਸੀਂ ਇੱਕ ਚੀਜ਼ ਨੋਟ ਕਰ ਲਓ, ਜਿਹਨੂੰ ਤੁਸੀਂ ਜ਼ਿਆਦਾ ਵੀਡੀਓ ਨੂੰ ਸਟੇ ਕਰੋਗੇ ਨਾ, ਜਿਹੜੀ ਵੀਡੀਓ ਤੇ ਰੁਕ ਕੇ ਵੇਖਦੇ ਹੋ, ਸ਼ਾਰਟ ਤੇ ਮੈਂ ਗੱਲ ਕਰਨੀ ਆ, ਜਿਹੜੀ ਵੀਡੀਓ ਤੇ
ਜਿਹੜੀ 5 ਸੈਕਿੰਡ ਤੋਂ ਜ਼ਿਆਦਾ ਵੀਡੀਓ ਚੱਲ ਪੈਂਦੀ ਨਾ, ਉਹਦੇ ਨਾਲ ਸਾਰੀਆਂ ਵੀਡੀਓ ਆ ਜਾਂਦੀਆਂ।
ਵੇਖ ਲੈਂਦੇ ਹੋ ਨਾ, ਉਸ ਤੋਂ ਰਿਲੇਟਡ ਜ਼ਿਆਦਾ ਮਤਲਬ ਉਹ ਐਲਗੋਰਿਦਮ ਦੇ ਵਿੱਚ ਇੱਕ ਉਸ ਤੋਂ ਰਿਲੇਟਡ ਜ਼ਿਆਦਾ ਆਉਂਦੀ।
ਅੱਛਾ, ਹੁਣ اوہدے تے فیس بک تے اک ہے وا، اک ویڈیو رینڈملی آ گئی نا، نیو ویڈیو آ گئی اے، تھلے لکھیا ہوندا، "Are you interested or you not interested?" مطلب جے تسیں انٹرسٹڈ کر دو گے، فیر اوہی ویڈیو، اوداں دیاں ویڈیو ہور آندیاں۔
اوہ میٹر نہیں کردی۔ تسیں نہیں وی کردے نا انٹرسٹڈ نہ انٹرسٹ، تسیں 5 سیکنڈ اوہ ویڈیو دیکھ لئی نا، اس توں بعد تسیں تھلے جاؤ گے نا، دو تن ویڈیو توں بعد اس طرح دے ریلیٹڈ ویڈیو آن لگ پیندی۔
زیادہ تر اسیں سپورٹس دی ویڈیو ویکھنے آں نا، کرکٹ شرکٹ ایہہ اوہ، اس توں ریلیٹڈ ساڈے کول زیادہ آؤندیاں نیں۔
ہاں، ہاں، بالکل۔
تے باقی جیہڑے فنی ویکھدے اوہناں کول فنی زیادہ آ رہیاں ہوندیاں نیں۔
ہاں جی، ہاں جی، بالکل۔
تے ریلیجیئس جیہڑیاں ویکھن گے، اوہناں کول ریلیجیئس ہی زیادہ آ رہیاں ہوندیاں نیں۔
اوہی سرکل۔
مطلب ایہی چیز، مطلب اس طرح زیادہ ایہہ ہوندی اے چیز۔ چلو، باقی اگلے ویڈیو چ آؤندے آں۔ جے کسے نے پلاٹ بک کرانا ہووے تے نمبر جیہڑا اوہ۔ باقی رکھو اپنا خیال یار۔